ਇੱਕ ਵਾਰੀ ਦੀ ਗੱਲ ਐ, ਇੱਕ ਬੁੱਢਾ ਆਦਮੀ ਹੁੰਦਾ ਸੀ, ਜਿਸ ਦੇ ਤਿੰਨ ਪੁੱਤਰ ਸਨ। ਦੋਵੇਂ ਵੱਡੇ ਪੁੱਤਰ ਚੰਗੇ ਨਿਵਾਜੇ ਹੋਏ ਨੌਜਵਾਨ ਸਨ। ਉਹਨਾਂ ਨੂੰ ਸੋਹਣੇ ਕੱਪੜੇ ਪਾਉਣ ਦਾ ਸ਼ੌਕ ਸੀ ਤੇ ਵਾਹੀ ਦਾ ਕੰਮ ਸੰਜਮ ਨਾਲ ਕਰ ਸਕਣ ਦੀ ਜਾਂਚ ਸੀ। ਪਰ ਸਭ ਤੋਂ ਛੋਟੇ ਪੁੱਤਰ ਮੂਰਖ ਈਵਾਨ ਵਿੱਚ ਕੋਈ ਅਜਿਹੀ ਗੱਲ ਨਹੀਂ ਸੀ। ਉਹ ਬਹੁਤਾ ਵਕਤ ਘਰ ਦੇ ਚੁੱਲ੍ਹੇ ਉੱਤੇ ਬੈਠ ਬਿਤਾਉਂਦਾ ਤੇ ਬਾਹਰ ਨਿਕਲਦਾ ਤਾਂ ਜੰਗਲ ਵਿੱਚੋਂ ਖੁੰਬਾਂ ਇਕੱਠੀਆਂ ਕਰਦਾ ਰਹਿੰਦਾ। ਜਦੋਂ ਬੁੱਢੇ ਆਦਮੀ ਦੇ ਪੂਰੇ ਹੋਣ ਦਾ ਵੇਲਾ ਆਇਆ ਤਾਂ ਉਸ ਨੇ ਆਪਣੇ ਪੁੱਤਰਾਂ ਨੂੰ ਕੋਲ ਸੱਦਿਆ ਤੇ ਕਿਹਾ, "ਜਦੋਂ ਮੈਂ ਮਰ ਜਾਵਾਂ, ਤਿੰਨ ਦਿਨ ਰੋਜ਼ ਰਾਤੀਂ ਮੇਰੀ ਕਬਰ 'ਤੇ ਆਉਣਾ ਤੇ ਮੇਰੇ ਖਾਣ ਲਈ ਕੁਝ ਰੋਟੀ ਲਿਆਉਣਾ।" ਬੁੱਢਾ ਪੂਰਾ ਹੋ ਗਿਆ ਤੇ ਉਹਨੂੰ ਦੱਬ ਦਿੱਤਾ ਗਿਆ ਤੇ ਉਸ ਰਾਤੀਂ ਸਭ ਤੋਂ ਵੱਡੇ ਭਰਾ ਦੀ ਉਹਦੀ ਕਬਰ 'ਤੇ ਜਾਣ ਦੀ ਵਾਰੀ ਆ ਗਈ। ਪਰ ਉਹਨੂੰ ਬਹੁਤ ਹੀ ਸੁਸਤੀ ਚੜ੍ਹੀ ਹੋਈ ਸੀ ਜਾਂ ਸ਼ਾਇਦ ਉਸ ਨੂੰ ਇੰਨਾ ਡਰ ਲੱਗਦਾ ਸੀ ਕਿ ਉਹਦੇ ਤੋਂ ਜਾਇਆ ਹੀ ਨਹੀਂ ਸੀ ਜਾ ਸਕਦਾ ਤੇ ਉਹ ਮੂਰਖ ਈਵਾਨ ਨੂੰ ਕਹਿਣ ਲੱਗਾ, "ਈਵਾਨ, ਜੇ ਅੱਜ ਰਾਤੀਂ ਬਾਪੂ ਦੀ ਕਬਰ 'ਤੇ ਮੇਰੀ ਥਾਂ ਤੂੰ ਚਲਾ ਜਾਏਂ ਤਾਂ ਮੈਂ ਤੈਨੂੰ ਸ਼ਹਿਦ ਵਾਲਾ ਕੇਕ ਲਿਆ ਕੇ ਦੇਵਾਂਗਾ।" ਈਵਾਨ ਫਟਾਫਟ ਮੰਨ ਗਿਆ। ਉਹਨੇ ਕੁਝ ਰੋਟੀ ਫੜੀ ਤੇ ਆਪਣੇ ਬਾਪੂ ਦੀ ਕਬਰ 'ਤੇ ਜਾ ਪਹੁੰਚਿਆ। ਉਹ ਕਬਰ ਕੋਲ ਬਹਿ ਗਿਆ ਤੇ ਵੇਖਣ ਲੱਗਾ ਤੇ ਉਡੀਕਣ ਲੱਗਾ ਕਿ ਕੀ ਹੁੰਦਾ। ਜਦੋਂ ਅੱਧੀ ਰਾਤ ਹੋਈ, ਮਿੱਟੀ ਦੋ ਫਾੜ ਹੋ ਗਈ ਤੇ ਬੁੱਢਾ ਬਾਪੂ ਕਬਰ ਵਿੱਚੋਂ ਉੱਠ ਖਲੋਤਾ ਤੇ ਕਹਿਣ ਲੱਗਾ, "ਕੌਣ ਐ?" ਤੇ ਈਵਾਨ ਨੇ ਜਵਾਬ ਦਿੱਤਾ, "ਮੈਂ ਹਾਂ ਤੁਹਾਡਾ ਪੁੱਤਰ, ਬਾਪੂ ਜੀ।" ਤਾਂ ਬਾਪੂ ਨੇ ਈਵਾਨ ਦੀ ਲਿਆਂਦੀ ਰੋਟੀ ਢਿੱਡ ਭਰ ਕੇ ਖਾਧੀ ਤੇ ਫਿਰ ਆਪਣੀ ਕਬਰ ਵਿੱਚ ਲੇਟ ਗਿਆ ਤੇ ਈਵਾਨ ਰਾਹ ਵਿੱਚ ਖੁੰਬਾਂ ਇਕੱਠੀਆਂ ਕਰਨ ਲਈ ਅਟਕਦਾ-ਅਟਕਤਾਂਦਾ ਘਰ ਹੋ ਪਿਆ। ਜਦੋਂ ਉਹ ਘਰ ਪਹੁੰਚਿਆ, ਉਹਦੇ ਸਭ ਤੋਂ ਵੱਡੇ ਭਰਾ ਨੇ ਪੁੱਛਿਆ, "ਬਾਪੂ ਮਿਲਿਆ ਸੀ?" "ਆਹੋ, ਮਿਲੇ ਸਨ," ਈਵਾਨ ਨੇ ਜਵਾਬ ਦਿੱਤਾ। "ਜਿਹੜੀ ਰੋਟੀ ਲੈ ਕੇ ਗਿਆ ਸੈਂ, ਖਾਧੀ ਸੀ ਉਹਨਾਂ?" "ਆਹੋ, ਢਿੱਡ ਭਰ ਕੇ ਖਾਧੀ ਸੀ।" ਇੱਕ ਦਿਨ ਹੋਰ ਲੰਘ ਗਿਆ ਤੇ ਹੁਣ ਦੂਜੇ ਭਰਾ ਦੀ ਕਬਰ 'ਤੇ ਜਾਣ ਦੀ ਵਾਰੀ ਸੀ। ਪਰ ਉਸ ਨੂੰ ਬਹੁਤ ਹੀ ਸੁਸਤੀ ਚੜ੍ਹੀ ਹੋਈ ਸੀ ਜਾਂ ਸ਼ਾਇਦ ਉਸ ਨੂੰ ਇੰਨਾ ਡਰ ਲੱਗਦਾ ਸੀ ਕਿ ਉਹਦੇ ਤੋਂ ਜਾਇਆ ਹੀ ਨਹੀਂ ਸੀ ਜਾ ਸਕਦਾ ਤੇ ਉਹ ਈਵਾਨ ਨੂੰ ਕਹਿਣ ਲੱਗਾ, "ਈਵਾਨ, ਜੇ ਤੂੰ ਕਦੀ ਮੇਰੀ ਥਾਂ ਚਲਾ ਜਾਏਂ ਤਾਂ ਮੈਂ ਤੈਨੂੰ ਦਰੱਖਤ ਦੀ ਛਿੱਲ ਦੇ ਬੂਟ ਬਣਾ ਕੇ ਦਿਆਂਗਾ।" "ਠੀਕ ਐ," ਈਵਾਨ ਨੇ ਜਵਾਬ ਦਿੱਤਾ, "ਮੈਂ ਚਲਾ ਜਾਵਾਂਗਾ।" ਉਹਨੇ ਕੁਝ ਰੋਟੀ ਫੜੀ, ਬਾਪੂ ਦੀ ਕਬਰ 'ਤੇ ਜਾ ਪਹੁੰਚਿਆ ਤੇ ਬਹਿ ਕੇ ਉਡੀਕਣ ਲੱਗਿਆ। ਜਦੋਂ ਅੱਧੀ ਰਾਤ ਹੋਈ, ਮਿੱਟੀ ਦੋ ਫਾੜ ਹੋ ਗਈ, ਬੁੱਢਾ ਬਾਪੂ ਕਬਰ ਵਿੱਚੋਂ ਉੱਠ ਖਲੋਤਾ ਤੇ ਬੋਲਿਆ, "ਕੌਣ ਐ?" ਤੇ ਈਵਾਨ ਨੇ ਜਵਾਬ ਦਿੱਤਾ, "ਮੈਂ ਹਾਂ ਤੁਹਾਡਾ ਪੁੱਤਰ, ਬਾਪੂ ਜੀ।" ਤਾਂ ਬਾਪੂ ਨੇ ਈਵਾਨ ਦੀ ਲਿਆਂਦੀ ਰੋਟੀ ਢਿੱਡ ਭਰ ਕੇ ਖਾਧੀ ਤੇ ਫਿਰ ਆਪਣੀ ਕਬਰ ਵਿੱਚ ਲੇਟ ਗਿਆ ਤੇ ਈਵਾਨ ਰਾਹ ਵਿੱਚ ਖੁੰਬਾਂ ਇਕੱਠੀਆਂ ਕਰਦਾ ਘਰ ਪਹੁੰਚ ਗਿਆ। ਉਹ ਘਰ ਪਹੁੰਚਿਆ ਤੇ ਉਹਨੂੰ ਦੂਜੇ ਭਰਾ ਨੇ ਪੁੱਛਿਆ ਕਿ ਰੋਟੀ ਲੈ ਗਿਆ ਸੀ, ਬਾਪੂ ਨੇ ਖਾਧੀ ਸੀ? "ਆਹੋ," ਈਵਾਨ ਨੇ ਜਵਾਬ ਦਿੱਤਾ, "ਢਿੱਡ ਭਰ ਕੇ ਖਾਧੀ ਸੀ।" ਤੀਜੀ ਰਾਤ ਸੀ, ਹੁਣ ਕਬਰ 'ਤੇ ਜਾਣ ਦੀ ਈਵਾਨ ਦੀ ਵਾਰੀ ਸੀ ਤੇ ਉਸ ਨੇ ਆਪਣੇ ਭਰਾਵਾਂ ਨੂੰ ਆਖਿਆ, "ਦੋ ਰਾਤਾਂ ਬਾਪੂ ਦੀ ਕਬਰ 'ਤੇ ਮੈਂ ਜਾਂਦਾ ਰਿਹੈਂ, ਹੁਣ ਜਾਣ ਦੀ ਵਾਰੀ ਤੁਹਾਡੀ ਏ ਤੇ ਮੈਂ ਘਰ ਰਹਾਂਗਾ ਤੇ ਆਰਾਮ ਕਰਾਂਗਾ।" "ਨਹੀਂ, ਨਹੀਂ," ਭਰਾਵਾਂ ਨੇ ਜਵਾਬ ਦਿੱਤਾ, "ਤੈਨੂੰ ਹੀ ਜਾਣਾ ਚਾਹੀਦੈ ਈਵਾਨ, ਇਸ ਲਈ ਕਿ ਤੈਨੂੰ ਜਾਂਚ ਆ ਗਈ ਐ।" "ਬਹੁਤ ਹੱਛਾ," ਈਵਾਨ ਮੰਨ ਗਿਆ, "ਮੈਂ ਚਲਾ ਜਾਵਾਂਗਾ।" ਉਹਨੇ ਕੁਝ ਰੋਟੀ ਫੜੀ ਤੇ ਕਬਰ 'ਤੇ ਜਾ ਪਹੁੰਚਿਆ। ਜਦੋਂ ਅੱਧੀ ਰਾਤ ਹੋਈ, ਮਿੱਟੀ ਦੋ ਫਾੜ ਹੋ ਗਈ ਤੇ ਬੁੱਢਾ ਬਾਪੂ ਕਬਰ ਵਿੱਚੋਂ ਉੱਠ ਖਲੋਤਾ ਤੇ ਈਵਾਨ ਨੇ ਜਵਾਬ ਦਿੱਤਾ, "ਮੈਂ ਹਾਂ ਬਾਪੂ ਜੀ, ਤੁਹਾਡਾ ਪੁੱਤਰ ਈਵਾਨ।"
ਇਵਾਨ, ਤੂੰ ਈ ਏਂ ਜਿਹਨੇ ਮੇਰੇ ਹੁਕਮ ਮੰਨਿਆ, ਤੂੰ ਨਹੀਂ ਡਰਿਆ ਤਿੰਨ ਰਾਤਾਂ ਮੇਰੀ ਕਬਰ 'ਤੇ ਆਉਣ ਤੋਂ। ਹੁਣ ਤੂੰ ਖੁੱਲ੍ਹੇ ਮੈਦਾਨ ਵਿੱਚ ਜਾ ਖਲੋ ਤੇ ਉੱਚੀ ਸਾਰੀ ਬੋਲ, ਸੁਰੰਗ ਸਲੇਟੀ ਸੁਣ ਹਰ ਛੇਤੀ, ਤੈਨੂੰ ਸੱਦ ਇੱਤ ਮੰਨ ਜਾਂ ਮਿੱਟ। ਜਦੋਂ ਘੋੜਾ ਤੇਰੇ ਸਾਹਮਣੇ ਆਵੇ, ਚੜ੍ਹ ਕੇ ਉਹਦੇ ਸੱਜੇ ਕੰਨ 'ਚ ਵੜ ਜਾਈਂ ਤੇ ਖੱਬੇ 'ਚੋਂ ਨਿਕਲ ਜਾਈਂ ਤੇ ਤੂੰ ਇੰਨਾ ਸੋਹਣਾ ਗੱਭਰੂ ਬਣ ਕੇ ਨਿਕਲੇਂਗਾ, ਜਿੰਨਾ ਸੋਹਣਾ ਕਦੀ ਕਿਸੇ ਨੇ ਦੇਖਿਆ ਈ ਨਹੀਂ ਹੋਣਾ। ਫੇਰ ਘੋੜੇ 'ਤੇ ਬਹਿ ਜਾਈਂ ਤੇ ਜਿੱਥੇ ਦਿਲ ਕਰਦਾ ਈ ਚਲਾ ਜਾਈਂ। ਇਵਾਨ ਨੇ ਬਾਪੂ ਦੀ ਦਿੱਤੀ ਲਗਾਮ ਫੜਨ ਲਈ ਉਹਦਾ ਸ਼ੁਕਰੀਆ ਅਦਾ ਕੀਤਾ ਤੇ ਰਾਹ ਵਿੱਚ ਖੁੰਬਾਂ ਇਕੱਠੀਆਂ ਕਰਦਾ ਘਰ ਪਹੁੰਚ ਗਿਆ।